ਸਤਿ ਸ੍ਰੀ ਅਕਾਲ ਦੋਸਤੋ, Secondhand Cars Punjab 'ਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਕੋਰਪੀਓ VLX top model ਕਾਰ ਆ ਜੀ, ਆਟੋਮੈਟਿਕ ਆ ਜੀ, 2010 ਮਾਡਲ ਆ ਤੇ 11 ਦੀ RC ਆ ਕਾਰ ਦੀ। 1,42,000 ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਦੋਸਤੋ। 2026 ਤੱਕ RC ਪਾਸ ਆ ਕਾਰ ਦੀ ਜੀ। VIP number ਆ 0018। ਬਹੁਤ ਸੋਹਣੀ ਕਾਰ ਆ ਜੀ, NRI family, ਘਰੇਲੂ ਗੱਡੀ ਆ। ਹਰ ਇੱਕ ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ 80-85% ਟਾਇਰ ਨੇ ਕਾਰ ਦੇ। ਸੋਹਣੇ ਅਲੋਏ ਵੀਲਸ ਲੱਗੇ ਹੋਏ ਨੇ ਜੀ, ਸੀਟ ਕਵਰ ਨਵੇਂ ਨੇ, 7D mat ਵਿਛੇ ਹੋਏ ਨੇ ਜੀ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਕਾਰ ਨੂੰ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਉੱਤੇ ਨੰਬਰ ਆ ਰਿਹਾ ਮਾਲਕ ਦਾ। ਏਰੀਆ ਫਗਵਾੜਾ ਨੀਅਰ ਗੁਰਾਇਆ ਏਰੀਆ ਹੈ ਜੀ, ਕਿਸੇ ਦੇ ਘਰੇ ਖੜੀ ਹੋਈ ਹੈ ਕਾਰ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ। ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਾਰ ਕਿੰਨੀ ਸਾਫ਼ ਸੁਥਰੀ ਆ। ਹਰ ਇੱਕ ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ। AC heat working ਆ, ਨਵੇਂ ਸੀਟ ਕਵਰ ਨੇ, 7D mat ਵਿਛੇ ਹੋਏ ਨੇ ਜੀ। ਇੰਜਨ ਗੇਅਰ ਦੀ ਪੂਰੀ ਓਕੇ ਆ ਕਾਰ, ਸਰਵਿਸ ਤੱਕ ਹੋਈ ਆ ਕਾਰ ਦੀ ਜੀ। ਇੱਕ ਵਾਰੀ ਡਿਟੇਲ ਫੇਰ ਦੱਸ ਦਈਏ ਜੀ, ਸਕੋਰਪੀਓ VLX top model ਆ ਜੀ, 2010 ਮਾਡਲ ਆ, 2011 ਦੀ RC ਆ, ਆਟੋਮੈਟਿਕ ਕਾਰ ਆ ਦੋਸਤੋ। 1,42,000 ਕਿਲੋਮੀਟਰ ਚੱਲੀ ਹੋਈ ਕਾਰ ਆ, 2026 ਤੱਕ RC ਪਾਸ ਆ ਜੀ, VIP number ਆ। ਮਾਲਕ ਦਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ ਦੋਸਤੋ, ਕਾਲ ਕਰ ਸਕਦੇ ਹੋ ਜਾਂ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੀ ਕਾਰ ਆ ਜੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਘਰੇਲੂ ਰੱਖੀ ਹੋਈ ਕਾਰ ਆ, ਨਵੇਂ ਟਾਇਰ ਅਲੋਏ ਲੱਗੇ ਹੋਏ ਨੇ ਕਾਰ ਨੂੰ, VIP number ਆ ਦੋਸਤੋ। ਜੇਕਰ ਤੁਸੀਂ ਵੀ ਆਪਣੇ ਕਿਸੇ ਵਹੀਕਲ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ, ਆਪਣੇ ਮਸ਼ੀਨਰੀ ਦੀਆਂ ਸਾਨੂੰ ਫੋਟੋਆਂ ਭੇਜ ਸਕਦੇ ਹੋ ਤੇ ਪੂਰੀ ਡਿਟੇਲ ਭੇਜ ਸਕਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ YouTube ਵਾਲੇ, ਤੇ Facebook ਵਾਲੇ ਕਰ ਲਿਓ ਫੋਲੋ। ਜੇ ਕਿਸੇ ਦੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇਕਰ ਕੋਈ ਬਾਈ ਇਹ ਗੱਡੀ ਖਰੀਦਣਾ ਚਾਹੁੰਦਾ ਤਾਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦਾ ਜੀ। ਸਕਰੀਨ ਉੱਤੇ ਨੰਬਰ ਦਿੱਤੇ ਹੋਏ ਆ ਮਾਲਕ ਦੇ। ਬਹੁਤ ਸੋਹਣੀ ਕਾਰ ਆ ਜੀ, ਵਧੀਆ ਰੇਟ ਤੇ ਮਿਲੂਗੀ। ਹੋਰ ਕਿਸੇ ਵੀ ਜਾਣਕਾਰੀ ਦੇ ਲਈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਦੋਸਤੋ, ਤੇ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਦੋਸਤੋ।